ਮੈਂ ਪੱਤਰਕਾਰ ਅਮਨਦੀਪ ਸਿੰਘ, UPI News channel ਤੋਂ। ਯੂਪੀ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕਪੂਰਥਲਾ ਸ਼ਹਿਰ ਅੰਮ੍ਰਿਤਸਰ ਚੁੰਗੀ ਦੇ ਕੋਲ ਦੁਪਹਿਰ ਦੇ ਸਮੇਂ ਇੱਕ ਬਲੇਰੋ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕੁਝ ਸਮੇਂ ਵਿੱਚ ਹੀ ਅੱਗ ਨੇ ਗੱਡੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਘਟਨਾ ਵਿੱਚ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ ਨੇ ਕੁਝ ਸਮੇਂ ਵਿੱਚ ਅੱਗ ਨੂੰ ਕਾਬੂ ਪਾ ਲਿਆ। ਗੱਡੀ ਮਾਲਕ ਵਾਸੀ ਪਿੰਡ ਚਾਲ ਠੀਕਰੀਵਾਲ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਅੰਮ੍ਰਿਤਸਰ ਰੋਡ ਤੇ ਆਏ ਸਨ ਤੇ ਗੱਡੀ ਸੜਕ ਕਿਨਾਰੇ ਖੜੀ ਕਰਨ ਤੋਂ ਬਾਅਦ ਅਚਾਨਕ ਅੱਗ ਲੱਗ ਗਈ।
ਗੁਰਜੀਤ ਸਿੰਘ ਜੀ।
ਭਾਜੀ, ਗੱਡੀ ਕਿਹਦੇ ਨਾਮ ਆ?
ਗੱਡੀ ਪਾਪਾ ਜੀ ਦੇ ਨਾਮ, ਸੁਰਿੰਦਰ ਸਿੰਘ ਦੇ ਨਾਮ ਤੇ।
ਅੱਛਾ, ਤੇ ਕਿੱਦਾਂ ਅੱਗ ਲੱਗੀ ਦੱਸੋ?
ਭਾਜੀ, ਅਸੀਂ ਸਟੇਟ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ। ਸਾਡੇ ਇੱਕ ਫੰਕਸ਼ਨ ਸੀ ਇੱਥੇ ਵੀ, ਤੇ ਅਸੀਂ ਆਏ ਤੇ ਗੱਡੀ ਚੋਂ ਅਜੇ ਉਤਰੇ ਹੀ ਆ ਬਾਹਰ, ਤੇ ਉੱਤਰ ਗੱਡੀ ਲੌਕ ਕੀਤੇ ਬਾਹਰ ਹੀ ਆ, ਇੱਕਦਮ ਅੰਦਰ ਧੂੰਆਂ ਧੂੰਆਂ ਹੋਣ ਲੱਗ ਪਿਆ। ਗੱਡੀ ਲੋਕ ਖੋਲਣੀ ਹੀ ਰਹੇ, ਧੂੰਆਂ ਬਣ ਗਿਆ ਇੱਕਦਮ। ਅਸੀਂ ਲੋਕ ਪੱਟੇ, ਫਿਰ ਲੋਕ ਪੱਟ ਕੇ ਬਾਰੀ ਪੱਟੀ, ਉਹ ਬਾਅਦ ਚੋਂ ਅੰਦਰ ਇੱਕਦਮ ਜ਼ਿਆਦਾ ਧੂੰਆਂ, ਬਾਹਰ ਤੱਕ ਅੱਗ ਆਉਣ ਲੱਗ ਪਈ, ਸੇਕ ਆਉਣ ਲੱਗ ਪਿਆ। ਭੱਜੇ, ਫਿਰ ਲੋਕ ਹੋਰ ਵੀ ਇਕੱਠੇ ਹੋ ਗਏ, ਸਾਨੂੰ ਖਿੱਚ ਕੇ ਪਿੱਛੇ ਲਿਆਂਦਾ ਕਿ ਨਾ ਆਓ। ਤੇ ਮੌਕੇ ਤੇ ਸਾਡੇ ਇੱਥੇ ਸੱਜਣ ਸੀ, ਉਹਨਾਂ ਨੇ ਫੋਨ ਕੀਤਾ ਫਾਇਰ ਵਾਲਿਆਂ ਨੂੰ, ਆਏ, ਚਲੋ ਕੀਤਾ, ਪਰ ਬਾਕੀ ਗੱਡੀ ਦਾ ਸਾਰਾ ਨੁਕਸਾਨ ਹੋ ਗਿਆ, ਸਾਰੀ ਸੜ ਗਈ ਆ ਜੀ।
ਤੇ ਗੱਡੀ ਮਤਲਬ ਕਿਸ਼ਤਾਂ ਤੇ ਕਿ ਕਿੱਦਾਂ ਤੁਸੀਂ ਲਈ ਹੈ?
ਗੱਡੀ ਮੈਂ ਪਹਿਲਾਂ ਕੈਸ਼ ਲਈ ਜੀ, ਹੁਣ ਮੈਂ ਗੱਡੀ ਤੇ ਲੋਨ ਕਰਾਇਆ ਵਾ ਜੀ ਹੁਣ।
ਲੋਨ ਕਰਾਇਆ। ਕੀ ਮੰਗ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ ਹਾਂ ਕਿ ਸਾਨੂੰ ਜਾਂ ਗੱਡੀ ਬਣਾ ਕੇ ਦਿੱਤੀ ਜਾਵੇ ਜਾਂ ਮਤਲਬ ਵੇਖ ਲਓ ਕਿੱਦਾਂ।
ਪੁਲਿਸ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਅਸੀਂ ਜਾ ਕੇ ਰਿਪੋਰਟ ਲਿਖਾਵਾਂਗੇ ਜੀ ਕਿ ਜੋ ਵੀ ਆ ਸਾਡਾ ਨੁਕਸਾਨ ਹੋਇਆ ਵਾ, ਉਹਦੀ ਸਾਨੂੰ ਮਤਲਬ ਕਿ ਭਰਪਾਈ ਮਿਲੇ ਜੋ ਵੀ ਜਿੱਦਾਂ।